ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਲਾਈਕ ਤੇ ਸ਼ੇਅਰ ਕੀਤਾ। ਤੇ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦੋਸਤੋ ਗੱਲ ਥੋੜੀ ਜੀ ਮੰਦਭਾਗੀ ਘਟਨਾ ਬਾਰੇ ਕਰਨੀ ਹੈ। 2 ਦਿਨ ਪਹਿਲਾਂ ਮੰਦਭਾਗੀ ਘਟਨਾ ਹੋਈ ਇੱਕ ਸਾਡੇ ਸ਼ਹਿਰ ਫਰੀਦਕੋਟ ਵਿੱਚ। ਮੁੰਡੇ ਕੋਈ ਸਟੰਟ ਕਰ ਰਹੇ ਸੀ ਟਰੈਕਟਰ ਦੇ ਉੱਤੇ, ਉਹ ਟਰੈਕਟਰ ਪਲਟ ਗਿਆ ਚੌਂਕ ਦੇ ਵਿੱਚ। ਜਾਂ ਤਾਂ ਪ੍ਰਮਾਤਮਾ ਜਾਣਦਾ ਹੈ ਨਾ, ਜਾਂ ਉਹ ਜਾਣਦੇ ਆ ਵੀ ਟਰੈਕਟਰ ਮੁੜਿਆ ਨਹੀਂ ਕਿ ਉਹ ਸਟੰਟ ਕਰਦੇ ਸੀ ਹਨਾ, ਕਿਉਂਕਿ ਜਿੰਨੇ ਮੂੰਹ ਓਨੀਆਂ ਗੱਲਾਂ ਹੋ ਜਾਂਦੀਆਂ। ਟਰੈਕਟਰ ਪਲਟ ਗਿਆ ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਮਰ ਗਿਆ ਤੇ ਇੱਕ ਦੀ ਬਾਂਹ ਟੁੱਟ ਗਈ। ਤੇ ਦੋਸਤੋ, ਮੈਂ ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਹੋਊਗਾ ਕਿ ਮਾਨ ਸਰਕਾਰ ਨੇ ਇਸ ਚੀਜ਼ ਦੇ ਉੱਤੇ ਪਾਬੰਦੀ ਵੀ ਲਾਈ ਹੋਈ ਹੈ ਵੀ ਸਟੰਟ ਕਰਨ ਦੇ ਉੱਤੇ। ਪਰ ਇੱਕ ਗੱਲ ਦੋਸਤੋ ਜ਼ਰੂਰ ਸੋਚਿਓ ਵੀ ਚਲੋ ਜਾਣ ਵਾਲਾ ਤਾਂ ਗਿਆ, ਉਹਦੇ ਮਗਰਲਿਆਂ ਦਾ ਕੀ ਬਣੂਗਾ? ਭਰੀ ਜਵਾਨੀ ਦੇ ਵਿੱਚ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਨਾ, ਜਦੋਂ ਮਾਂ ਪਿਓ ਦਾ ਸੁੱਖ ਲੈਣ ਦਾ ਟਾਈਮ ਆਉਂਦਾ ਤੇ ਉਦੋਂ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਣੀਆਂ ਤੇ ਮਾਂ ਪਿਓ ਦਾ ਢਿੱਡ ਹੀ ਪੁੱਛਿਆ ਜਾਂਦਾ ਵੀ ਉਹਨਾਂ ਦੇ ਉੱਤੇ ਕੀ ਬੀਤਦੀ ਹੈ। ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਤੇ ਅਪੀਲ ਕਰੂੰਗਾ ਵੀ ਮੇਰਾ ਬਾਈ ਕੋਈ ਵੀ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਨਾ ਇਮੇਜਿਨ ਕਰਿਆ ਕਰੋ ਵੀ ਜੇ ਰੱਬ ਨਾ ਕਰੇ ਸਾਨੂੰ ਕੁਝ ਹੋ ਗਿਆ ਤਾਂ ਸਾਡੇ ਮਾਂ ਪਿਓ ਦਾ ਕੀ ਬਣੂਗਾ, ਸਾਡਾ ਪਰਿਵਾਰ ਕਿਹਦੇ ਆਸਰੇ ਜਿਊਗਾ। ਕੋਈ ਚਲੋ ਮੈਂ ਇਹ ਨਹੀਂ ਹੈ ਵੀ ਮੈਂ ਬਹੁਤ ਵੱਡਾ ਜਾਂ ਮੈਂ ਗਿਆਨੀ ਆ ਤੁਹਾਨੂੰ ਗਿਆਨ ਦੇਣਾ, ਪਰ ਮੇਰੀ ਫਿਰ ਵੀ ਇਹ ਅਪੀਲ ਹੈ ਸਾਰੇ ਭੈਣਾਂ ਭਰਾਵਾਂ ਨੂੰ, ਮਿੱਤਰਾਂ ਨੂੰ, ਖਾਸ ਕਰ ਨੌਜਵਾਨ ਵੀਰਾਂ ਨੂੰ ਜਿਹੜੇ ਸਟੰਟ ਕਰਦੇ ਆ ਜਾਂ ਜਿਹੜੇ ਟਰੈਕਟਰਾਂ ਦੀਆਂ ਰੇਸਾਂ ਲਾਉਂਦੇ ਆ ਜਾਂ ਟੋਚਨ ਪਾਉਂਦੇ ਆ ਜਿਹੜੇ, ਇੱਕ ਵਾਰੀ ਸੋਚਿਓ ਜ਼ਰੂਰ ਯਾਰ ਵੀ ਸਾਡੇ ਨਾਲ ਕੋਈ ਇਹੋ ਜਿਹਾ ਹਾਦਸਾ ਵਾਪਰ ਗਿਆ ਤਾਂ ਸਾਡੇ ਮਾਂ ਪਿਓ ਦਾ ਕੀ ਬਣੂਗਾ ਇਸ ਤੋਂ ਬਾਅਦ।
ਅੰਗ ਪੈਰ ਟੁੱਟ ਗਿਆ ਤਾਂ ਵੀ ਮਾਂ ਪਿਓ ਨੂੰ ਵਖਤ ਹੈ, ਜਾਨ ਗਈ ਤਾਂ ਮਾਂ ਪਿਓ ਸਾਰੀ ਉਮਰ ਆਪਦੇ ਆਪ ਨੂੰ ਦੋਸ਼ ਦਿੰਦਾ, ਕੁਲਝਦਾ ਰਹਿੰਦਾ, ਜਿੰਨਾ ਚਿਰ ਉਹਨਾਂ ਦੀ ਆਪਦੀ ਜਾਨ ਨਹੀਂ ਜਾਂਦੀ। ਸਾਰੀ ਉਮਰ ਉਹ ਕੁਲਝੀ ਜਾਂਦੇ ਰਹਿੰਦੇ ਆ ਵੀ ਕਾਸ਼ ਅਸੀਂ ਕਿਤੇ ਰੋਕਿਆ ਹੁੰਦਾ, ਕਾਸ਼ ਐਂ ਕੀਤਾ ਹੁੰਦਾ, ਸਾਡਾ ਪੁੱਤ ਸਾਡੇ ਕੋਲੇ ਹੁੰਦਾ ਜਾਂ ਸਾਡਾ ਭਰਾ ਸਾਡੇ ਕੋਲੇ ਹੁੰਦਾ। ਤਾਂ ਕਰਕੇ ਮੈਂ ਫਿਰ ਇਹ ਬੇਨਤੀ ਕਰਦਾ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਵੀ ਸਟੰਟ ਕਰਨ ਤੋਂ ਪਰਹੇਜ਼ ਕਰਿਆ ਕਰੋ। ਨਾਲੇ ਤਾਂ ਬਾਈ ਉਹ ਟਰੈਕਟਰ ਗਿਆ, ਨਾਲੇ ਉਹ ਬੰਦਾ ਗਿਆ, ਮੁੰਡਾ ਗਿਆ, ਤੇ ਜਿਹੜਾ ਨਾਲ ਦੇ ਦੇ ਅੰਗ ਪੈਰ ਟੁੱਟੇ ਉਹ ਵੱਖਰੇ ਆ। ਠੀਕ ਹੈ ਨਾ? ਤੋ ਇਹਨਾਂ ਗੱਲਾਂ ਤੋਂ ਬਾਈ ਪਰਹੇਜ਼ ਕਰਿਆ ਕਰੋ ਥੋੜਾ ਜਿਹਾ। ਸਾਰਿਆਂ ਭੈਣਾਂ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਬਾਕੀ ਤੁਹਾਨੂੰ ਉਦੋਂ ਬਾਅਦ ਚ ਦੱਸਾਂਗੇ ਵੀ ਆਪਣੇ ਫੋਲੋਅਰ ਕਿੰਨੇ ਹੋ ਗਏ ਤੇ ਕੀ ਆਪਣਾ ਪੇਜ ਕੀ ਗਰੋਥ ਕਰ ਰਿਹਾ ਹਨਾ। ਤੇ ਸਾਰੇ ਭਰਾਵਾਂ ਦਾ ਹੀ ਧੰਨਵਾਦ, ਸਾਰੇ ਭੈਣਾਂ ਭਰਾਵਾਂ ਦਾ, ਸੱਜਣਾਂ ਦਾ। ਮਿਲਦੇ ਹਾਂ ਅਗਲੀ ਵੀਡੀਓ 'ਚ।